ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਸਾਰਿਆਂ ਦੇ?
ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਤੁਸੀਂ ਸਾਰੇ ਬਹੁਤ ਵਧੀਆ ਹੋਗੇ ਤੇ ਅਸੀਂ ਵੀ ਬਹੁਤ ਜ਼ਿਆਦਾ ਵਧੀਆ ਹਾਂ।
ਅੱਜ ਇੰਨੇ ਕੁ ਜ਼ਿਆਦਾ ਖੁਸ਼ ਹਾਂ, ਇੰਨੇ ਕੁ ਜ਼ਿਆਦਾ ਖੁਸ਼ ਹਾਂ,
ਹਮ ਬਰਦਾਸ਼ਤ ਨਹੀਂ ਹੋ ਰਹੀ ਖੁਸ਼ੀ।
ਸਹੀ ਗੱਲ ਹੈ, ਖੁਸ਼ੀ ਦਾ ਕੋਈ ਟਿਕਾਣਾ ਨਹੀਂ ਹੈਗਾ। ਇਬਾਦਤ ਆ ਗਈ ਹੁਣ ਗੋਦੀ ਵਿੱਚ। ਇਬਾਦਤ ਕਹਿੰਦੀ ਮੈਨੂੰ ਵੀ ਤਾਂ ਦਿਖਾਓ ਹੈ ਨਾ, ਅੱਜ ਮੈਂ ਵੀ ਤਾਂ ਗੱਲ ਕਰਨੀ ਹੈ। ਸਾਡੀ ਜ਼ਿੰਦਗੀ ਵਿੱਚ ਜੋ ਜੋ ਵੱਡੀਆਂ ਖੁਸ਼ੀਆਂ ਆਈਆਂ, ਇਹ ਖੁਸ਼ੀ ਸਾਡੀ ਉਸ ਖੁਸ਼ੀ ਦੇ ਵਿੱਚੋਂ ਇੱਕ ਬਣਨ ਜਾ ਰਹੀ ਹੈ।
ਹਮ
ਜੋ ਜੋ ਸਾਡੀ ਜ਼ਿੰਦਗੀ ਦੀ ਉਪਲਬਧੀਆਂ ਹੋਈਆਂ, ਅਸੀਂ ਜੋ ਜੋ ਹਾਸਲ ਕੀਤਾ, ਤੇ ਇਹ ਵੀ ਉਹਨਾਂ ਵਿੱਚੋਂ ਇੱਕ ਚੀਜ਼ ਹੈ ਜੋ ਸਾਨੂੰ ਹਾਸਲ ਹੋਈ ਹੈ ਚੀਜ਼।
ਹਮ ਹਮ
ਤੇ ਬੜੇ ਚਿਰ ਤੋਂ ਉਡੀਕ ਸੀ ਇਸ ਘੜੀ ਦੀ, ਅੱਜ ਉਹ ਘੜੀ ਆ ਚੁੱਕੀ ਹੈ।
ਹਮ
ਤੇ ਮਤਲਬ ਵੀ ਆਰ ਬਹੁਤ ਜ਼ਿਆਦਾ ਅਸੀਂ ਹੈਪੀ ਹਾਂ, ਬਹੁਤ ਜ਼ਿਆਦਾ, ਹੈ ਨਾ।
ਬਹੁਤ ਜ਼ਿਆਦਾ ਬੜੇ ਐਕਸਾਈਟਡ ਆ ਅਸੀਂ ਬਹੁਤ ਜ਼ਿਆਦਾ, ਤੇ ਗੁਰੂ ਮਹਾਰਾਜ ਦੀ ਮਿਹਰ ਨਾਲ, ਕਿਰਪਾ ਨਾਲ, ਸਿੰਘ ਸ਼ਹੀਦਾਂ ਮਹਾਰਾਜ ਹਨਾ ਤੇ
ਜੋ ਕਹਿੰਦੇ ਨੇ ਨਾ ਝੋਲੀਆਂ ਅੱਡ ਕੇ ਮੰਗਦੇ ਆ, ਉਸ ਤੋਂ ਵੱਧ ਹੀ ਦਿੰਦੇ ਨੇ ਮਾਲਕ, ਹਨਾ।
ਹਾਂ
ਪਰ ਜੇ ਆਪਾਂ ਇੱਕ ਦੇ ਦਰ ਤੇ ਹੋ ਕੇ ਰਹੀਏ, ਠੀਕ ਹੈ ਨਾ, ਸਹੀ ਗੱਲ ਹੈ।
ਹਮ ਬਿਲਕੁਲ ਸਹੀ ਗੱਲ ਆ।
ਤੇ
ਮਹਾਰਾਜ ਬਹੁਤ ਕੁਛ ਦਿੰਦਾ ਵਾ, ਤਾਂ ਮਹਾਰਾਜ ਨੇ ਸਾਰੀਆਂ ਖੁਸ਼ੀਆਂ, ਸਾਰੀਆਂ ਚਾਅ ਪੂਰੇ ਕੀਤੇ ਨੇ ਉਹਨੇ ਸਾਡੇ ਹਨਾ।
ਜੀ
ਇੰਨੀ ਸੋਹਣੀ ਦਾਤ ਦਿੱਤੀ ਆ ਇਸ ਇਹਦੇ ਕਰਮਾਂ ਨੂੰ, ਇਹਦੇ ਕਰਮਾਂ ਨੂੰ ਹੀ ਸਾਰਾ ਕੁਛ ਆ ਸਾਡੇ ਕੋਲ ਨਾ।
ਇਹ ਤਾਂ ਇਹ ਤਾਂ ਸਹੀ ਗੱਲ ਹੈ। ਇਬਾਦਤ ਤਾਂ ਵਡਮੁੱਲੀ ਦਾਤ ਹੈ, ਇਹਦਾ ਕੋਈ ਉਹ ਨੀ ਗਾ।
ਹਮ ਹਮ
ਮਤਲਬ ਰੱਬ ਨੂੰ ਜਿੰਨਾ ਵੀ ਕਹਿਣਾ ਸ਼ੁਕਰ ਕਰ ਲਈਏ ਨਾ, ਉਹ ਘੱਟ ਹੈ। ਮਤਲਬ ਕਿੰਨੇ ਜਨਮ ਲੱਗ ਜਾਣਗੇ ਤਾਂ ਵੀ ਰੱਬ ਦਾ ਦੇਣਾ ਨਹੀਂ ਦੇ ਸਕਾਂਗੇ ਇੰਨਾ ਇਹ ਇਬਾਦਤ ਦੇਣ ਦਾ।
ਬਿਲਕੁਲ। ਹਮ ਸਹੀ ਗੱਲ ਆ।
ਤਾਂ ਇਹਦੀ ਤਾਂ ਚਲੋ ਕੋਈ ਹੈ ਹੀ ਨਹੀਂ, ਹੈ ਨਾ, ਮੈਲ ਹੀ ਮੇਚ ਹੀ ਨਹੀਂ ਹੈਗਾ ਇਹਦਾ ਤਾਂ ਕੋਈ ਕਿਸੇ ਨਾਲ, ਸਾਡੀ ਕਿਸੇ ਵੀ ਖੁਸ਼ੀ ਨਾਲ।
ਹਮ ਹਾਂ
ਇਹ ਸਭ ਤੋਂ ਵੱਡੀ ਖੁਸ਼ੀ ਹੈ ਸਾਡੀ ਜ਼ਿੰਦਗੀ ਦੀ, ਹੈ ਨਾ।
ਹਮ
ਤੇ ਅੱਜ ਚੱਲੇ ਹਾਂ ਜੀ ਉਹ ਆਪਣੀ ਉਸ ਖੁਸ਼ੀ ਨੂੰ ਸੈਲੀਬ੍ਰੇਟ ਕਰਨ ਵਾਸਤੇ, ਤੇ ਤੁਸੀਂ ਵੀ ਸਾਡੇ ਨਾਲ ਚੱਲੋ ਤੇ ਤੁਹਾਨੂੰ ਪਤਾ ਲੱਗੇਗਾ ਵੀ ਕਿਉਂ ਅਸੀਂ ਇੰਨੇ ਜ਼ਿਆਦਾ ਖੁਸ਼ ਹਾਂ।
ਹਮ
ਤੇ ਅਸੀਂ ਹੁਣ ਚੱਲਦੇ ਹਾਂ, ਨਿਕਲਦੇ ਹਾਂ, ਤਿਆਰ ਹੋਏ ਪਏ, ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ।
ਹਮ ਹਾਂ, ਉਹ ਤਿਆਰ ਤੁਰ ਹੋ ਕੇ ਬਹਿ ਕੇ ਫੇਰ ਹੀ ਆਪਾਂ ਵਲੌਗ ਸ਼ੂਟ ਕਰ ਰਹੇ ਹਾਂ। ਮੈਂ ਕਿਹਾ ਹੁਣ ਸ਼ੂਟ ਕਰਦੇ ਹਾਂ ਵੀ ਆਪਾਂ ਜਿਹੜੀ ਇੱਕ ਖੁਸ਼ੀ ਆ ਉਹ ਤੁਹਾਡੇ ਨਾਲ ਸਾਂਝੀ ਕਰੀਏ।
ਸਾਂਝੀ ਕਰੀਏ। ਬਾਕੀ ਪੂਰੀ ਖੁਸ਼ੀ ਹੈ ਨਾ, ਐਕਸਾਈਟਮੈਂਟ ਖਤਮ ਨਾ ਹੋ ਜੇ, ਇਸ ਕਰਕੇ ਵਲੋਗ ਪੂਰਾ ਦੇਖਿਓ ਤੇ ਤੁਸੀਂ ਵੀ ਗੈਸ ਕਰੋ ਕੀ ਹੋ ਸਕਦਾ ਹੈ ਨਾ।
ਹਮ ਹਮ ਹਮ
ਲੋ ਜੀ, ਆਪਾਂ ਚੱਲਦੇ ਹਾਂ ਜੀ ਗੱਡੀ ਦੇ ਵਿੱਚ। ਟੈਕਸੀ ਆ ਗਈ ਜੀ ਲੈਣ ਵਾਸਤੇ ਸਾਨੂੰ। ਬੈਠੋ ਕਿਰਨ, ਮੈਂ ਅੱਗੇ ਬਹਿ ਜਾਣਾ, ਤੁਸੀਂ ਪਿੱਛੇ ਬਹਿ ਜਾਓ। ਉਤਰ ਗਏ ਜੀ ਕਿਰਨ। ਆਈਡੀਆ ਤਾਂ ਇੱਥੇ ਹੀ ਹੋ ਗਿਆ ਸਾਰਿਆਂ ਨੂੰ ਆਪਾਂ ਕਿੱਥੇ ਆ ਗਏ ਹਾਂ। ਮੈਂ ਕਿਹਾ ਦੇਖ ਲਓ, ਉਹ ਜਾ ਰਹੀ ਆਪਣੇ ਵਾਲੀ, ਮੈਨੂੰ ਲੱਗਦਾ ਉਹੀ ਲੱਗ ਰਹੀ ਧੋਈ ਧੋਈ ਤਾਂ। ਹਾਂ ਬਾਬੂ ਚਲੋ, ਸ਼ੋਰ ਸ਼ਰਾਬਾ ਜ਼ਿਆਦਾ ਹੈ ਨਾ ਇੱਥੇ, ਬਸ ਚਲੋ ਇੱਧਰ ਹੁਣ ਥੋੜਾ ਘੱਟ ਜਾਏਗਾ। ਆਈਡੀਆ ਹੋ ਗਿਆ ਹੁਣ ਆਪਣੇ ਸਾਰੇ ਵਿਊਅਰਸ ਨੂੰ ਆਪਾਂ ਕਿਉਂ ਆਏ ਆ ਇੱਥੇ। ਲੋ ਜੀ, ਆਈਡੀਆ ਤਾਂ ਤੁਹਾਨੂੰ ਹੋ ਗਿਆ ਆਪਾਂ ਇੱਥੇ ਕਿਉਂ ਆਏ ਆ। ਤੇ ਸਿੰਪਲ ਜੀ ਗੱਲ ਹੈ ਜੀ, ਅੱਜ ਆਪਣੀ ਗੱਡੀ ਦੀ ਡਿਲੀਵਰੀ ਮਿਲਣੀ ਆਪਾਂ ਨੂੰ। ਮੁਬਾਰਕ ਹੋਣਾ ਤੁਹਾਨੂੰ ਫਿਰ
ਅਜੇ ਆ ਤਾਂ ਲੈਣ ਦੋ।
ਗੱਡੀਆਂ ਲੈਣ ਤੋਂ ਬਾਅਦ। ਹੁਣ ਸਸਪੈਂਸ ਹੈ ਵੀ ਗੱਡੀ ਕਿਹੜੀ ਹੈ ਜੀ ਆਪਣੀ। ਬੜੇ ਬੜੇ ਜਣੇ ਸਸਪੈਂਸ ਹੋਣਾ ਨਾ ਵੀ ਗੱਡੀ ਕਿਹੜੀ ਹੈ, ਪਰ ਇਹ ਇਹਦੇ ਇਹ ਅਚਾਨਕ ਸਾਨੂੰ ਦੱਸ ਦੇਣਾ ਵੀ ਤੁਹਾਨੂੰ ਗੱਡੀ ਦੇਣੀ ਹੈ ਜੀ, ਇਹ ਲੈ ਲਓ।
ਸਹੀ ਆ। ਬਿਲਕੁਲ। ਹਾਂ,
ਇਹ ਇਹਦੇ ਬਾਰੇ ਤੁਹਾਨੂੰ ਬਾਅਦ ਚ ਦੱਸਦੇ ਹਾਂ, ਡਿਸਕਸ ਕਰਦੇ ਹਾਂ ਇਹਦੇ ਬਾਰੇ ਡਿਟੇਲ ਡਿਟੇਲ ਵਿੱਚ ਦੱਸਦੇ ਹਾਂ ਤੁਹਾਨੂੰ ਵੀ ਕਿਵੇਂ ਕਿਵੇਂ ਗੱਡੀ ਦਾ ਸਬੱਬ ਬਣਿਆ।
ਸਹੀ ਗੱਲ ਆ।
ਕਿਉਂਕਿ ਸਾਨੂੰ ਵੀ ਨਹੀਂ ਪਤਾ ਸੀ, ਸਾਨੂੰ ਤਾਂ ਅਸੀਂ ਸਤੰਬਰ 'ਚ ਮਿਲਣੀ ਹੈ ਗੱਡੀ, ਬਟ ਅਚਾਨਕ ਇਹਨਾਂ ਦਾ ਫੋਨ ਆਇਆ ਕਿ ਗੱਡੀ ਅਵੇਲੇਬਲ ਹੋ ਗਈ ਹੈ, ਤੁਸੀਂ ਲੈ ਲਓ। ਭਾਜੀ ਹੁਣੀ ਵੀ ਆ ਗਏ ਡਿਲੀਵਰੀ ਲਈ। ਆਹ ਭਾਜੀ ਨੇ ਦਿੱਤੀ ਹੈ ਜੀ ਗੱਡੀ, ਬਹੁਤ ਮਿਹਨਤ ਕੀਤੀ ਹੈ ਭਾਜੀ ਹੁਣਾਂ ਨੇ। ਆਹ ਆਪਣਾ ਸਾਰਾ ਕੁਝ ਡਨ ਹੋ ਗਿਆ, ਪੇਪਰ ਪੂਪਰ ਵਰਕ, ਬਿੱਲ ਬੁੱਲ ਜੋ ਵੀ ਹੈ ਸਭ ਡਨ ਕਲੀਅਰ। ਇਬਾਦਤ ਤੇ ਮੰਮੀ ਉੱਥੇ ਬੈਠੇ ਨੇ। ਲਓ, ਬਹੁਤ ਵਧੀਆ ਸਾਰਾ ਕੁਝ ਨਿਬੜ ਗਿਆ। ਬਸ ਹੁਣ ਡਿਲੀਵਰੀ ਦੀ ਵੇਟਿੰਗ ਚੱਲ ਰਹੀ ਹੈ। ਫਿਰ ਵੀ ਆਪਾਂ ਨੂੰ ਦੋ ਘੰਟੇ ਹੋ ਗਏ ਹੈਨਾ, ਫਿਰ ਵੀ ਬਚ ਗਿਆ time.
Good times, uh, good things takes time.
Yeah, good things takes time, ਸਹੀ ਹੈ। ਬਸ ਹੁਣ ਗੱਡੀ ਕਿਹੜੀ ਹੈ ਉਹ ਤੁਹਾਨੂੰ ਜਾ ਕੇ ਬਾਹਰ ਦੱਸਦੇ ਆ। ਵੈਸੇ ਤਾਂ ਕਈ ਜਣਿਆਂ ਨੇ ਕਮੈਂਟ ਕੀਤੇ ਹੀ ਸੀ ਵੀ ਆਹ ਗੱਡੀ ਲੈ ਲਓ, ਆਹ ਗੱਡੀ ਲੈ ਲਓ, ਹੈ ਨਾ। ਸਾਡਾ ਵੀ ਮਨ ਉਸੇ ਗੱਡੀ ਵਾਸਤੇ ਸੀ। ਹੁਣ ਹੁਣ ਡਿਲੀਵਰੀ ਮਿਲਣ ਲੱਗੀ ਹੈ, ਪਰਦਾ ਚੱਕਾਂਗੇ, ਤੁਸੀਂ ਦੇਖ ਲਿਓ ਕਿਹੜੀ ਗੱਡੀ ਹੈ। ਤੇ ਜਿਹੜੀ ਤੁਸੀਂ ਮੈਕਸਿਮਮ ਜਣਿਆਂ ਨੇ ਕਹੀ ਹੈ ਆਪਾਂ ਉਹੀ ਲਿੱਤੀ ਹੈ। ਸਾਡਾ ਵੀ ਮਨ ਉਹਦੇ ਤੇ ਹੀ ਸੀ। ਤੇ ਅਚਾਨਕ ਐਕਚੁਅਲੀ ਕੀ ਬਣਿਆ, ਇਹਨਾਂ ਦਾ ਮੈਨੂੰ ਚਾਰ ਕੁ ਦਿਨ ਪਹਿਲਾਂ ਫੋਨ ਆਇਆ। ਵੈਸੇ ਇਹਨਾਂ ਨੇ ਮੈਨੂੰ ਸਤੰਬਰ ਵਿੱਚ ਦੇਣੀ ਸੀ ਗੱਡੀ। ਇਹ ਕਹਿੰਦੇ ਵੀ ਗੱਡੀ ਇੱਕ ਕਿਸੇ ਦੀ ਕੈਂਸਲ ਹੋਈ ਹੈ, ਮਤਲਬ ਕੈਂਸਲ ਨਹੀਂ ਹੋਈ, ਮਤਲਬ ਅਸੀਂ ਮੰਗਾਈਆਂ ਹੋਈਆਂ ਸੀ, ਤੁਸੀਂ ਲੈਣੀ ਹੈ ਤਾਂ ਲੈ ਲਓ। ਮੈਂ ਕਿਹਾ ਦੇ ਦਿਓ ਵੀਰੇ, ਫਿਰ ਤਾਂ ਵਧੀਆ, ਕਿਉਂਕਿ ਸਤੰਬਰ 'ਚ ਮਿਲਣੀ ਸੀ ਕਿਤੇ, ਮੈਨੂੰ ਹੁਣ ਮਿਲ ਗਈ, ਜੂਨ ਦੇ ਵਿੱਚ ਹੀ ਮਿਲ ਗਈ, ਮਤਲਬ ਵੀਹ ਦਿਨਾਂ 'ਚ ਗੱਡੀ ਮਿਲ ਗਈ। ਵੀਹ ਦਿਨ ਪਹਿਲਾਂ ਬੁਕਿੰਗ ਕਰਾਈ ਸੀ ਤੇ ਵੀਹ ਦਿਨਾਂ 'ਚ ਗੱਡੀ ਮਿਲ ਗਈ। ਉਹ ਕੰਮ ਸੌਖਾ ਹੋ ਗਿਆ। ਤੇ ਗੱਡੀ ਮਿਲਣ ਦੇ ਚਾਅ ਦੇ ਵਿੱਚ ਅਸੀਂ ਕੁਝ ਹੋਰ ਆਪਣੇ ਪਲੈਨਿੰਗਸ ਦੇ ਵਿੱਚ ਚੇਂਜਸ ਕੀਤੇ ਨੇ, ਚੇਂਜ ਕੀਤੇ ਨੇ ਬੜੇ ਪਲਾਨ। ਉਹਦੇ ਬਾਰੇ ਆਪਾਂ ਵਿਸਤਾਰ 'ਚ ਬਾਅਦ 'ਚ ਡਿਸਕਸ ਕੀਤਾ ਕਰਾਂਗੇ ਵੀ ਕੀ ਚੇਂਜ ਹੋਏ ਨੇ। ਹੁਣ ਪਲਾਨ ਜਿਹੜੇ ਅਗਲੇ ਪਲਾਨ ਸੀ ਉਹ ਟੋਟਲ ਚੇਂਜ ਹੋ ਗਏ ਨੇ, ਹੁਣ ਕੁਝ ਹੋਰ ਪਲਾਨ ਨੇ, ਉਹਦੇ ਬਾਰੇ ਬਾਅਦ 'ਚ ਦੱਸਦੇ ਹਾਂ। ਪਹਿਲਾਂ ਆਪਾਂ ਗੱਡੀ ਦੀ ਡਿਲੀਵਰੀ ਲਈਏ, ਗੱਡੀ ਦਿਖਾਈਏ। ਇਬਾਦਤ ਇਹਦੀ ਮੰਮੀ ਨੂੰ ਅੰਦਰ ਬਿਠਾ ਤੇ ਆਪਾਂ ਦੇਖੀਏ ਬਾਹਰ ਸਾਡੀ ਗੱਡੀ ਕਿੱਥੇ ਲਾਈ ਇਹਨਾਂ ਨੇ। ਚਲੋ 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 ਦੇਖੀਏ ਬਾਈ। ਲੋ ਜੀ, ਆਪਾਂ ਪਹੁੰਚ ਗਏ ਜੀ ਗੱਡੀ ਦੀ ਡਿਲੀਵਰੀ ਲੈਣ। ਆਹ ਜਿੰਨੀਆਂ ਗੱਡੀਆਂ ਖੜੀਆਂ ਨੇ ਜੀ, ਇਹਨਾਂ ਦੇ ਵਿੱਚੋਂ ਆਪਣੀ ਇੱਕ ਹੈ ਗੱਡੀ ਜੀ, ਆਹ ਜਿਹੜੀਆਂ ਖੜੀਆਂ ਨੇ। ਹੁਣ ਤੁਸੀਂ ਗੈਸ ਕਰ ਲਓ ਕਿੱਥੇ ਕਮੈਂਟ ਦੇ ਵਿੱਚ ਕਿਹੜੀ ਹੋ ਸਕਦੀ ਹੈ। ਫੁੱਲ ਲੱਗ ਗਏ, ਤਿਆਰ ਹੋ ਗਈ ਗੱਡੀ। ਦੇਖੋ ਜੀ ਦੇਖੋ, ਆਹ ਥਾਰ ਖੜੀ ਹੈ। ਲਓ ਜੀ, ਬਸ ਕੱਪੜਾ ਹੀ ਚੱਕਣਾ ਰਹਿ ਗਿਆ। ਬਾਈਆਂ ਨੇ ਖਿੱਚ ਰੱਖਿਆ ਟਾਈਮ ਵੀ ਜਲਦੀ ਜਲਦੀ ਡਿਲੀਵਰੀਆਂ ਦੇ ਦੀ, ਆਪਾਂ ਵੀ ਚੱਕੀਏ ਕੱਪੜਾ ਤੇ ਲੈ ਚੱਲੀਏ ਫਿਰ ਗੱਡੀ ਨੂੰ। ਆਹ ਬਾਈ ਹੁਣੇ ਬੈਠੇ ਨੇ ਦੇਖੋ, ਜਿਨ੍ਹਾਂ ਨੇ ਡੀਲਾਂ ਡੂਲਾਂ ਕਰਾਉਣੀਆਂ ਹੁੰਦੀਆਂ ਨੇ, ਜਿੰਨੀਆਂ ਗੱਡੀਆਂ ਵਿਕਵਾਉਂਦੇ ਨੇ। ਆਹ ਸੇਲਜ਼ਮੈਨ ਬਹੁਤ ਮਿਹਨਤੀ ਹੁੰਦੇ ਨੇ, ਵਧੀਆ ਕੰਮ ਕਰਦੇ ਨੇ ਇਹ ਸਾਰੇ ਭਾਈ। ਮਿਹਨਤ ਕਰ ਕਰ ਸਾਰਾ ਦਿਨ ਥਕੇ ਹਾਰੇ ਬੈਠੇ ਹੋਏ ਨੇ ਵੀ ਗੱਡੀਆਂ ਡਿਲੀਵਰੀਆਂ ਹੋਣ ਤੇ ਘਰ ਜਾਈਏ, ਥੱਕ ਗਏ ਨਾ ਵੀ ਘਰ ਜਾਈਏ। ਸਹੀ ਗੱਲ ਹੈ, ਸਾਰਾ ਦਿਨ ਲੱਗ ਜਾਂਦਾ ਇਹਨਾਂ ਦਾ ਵੀ ਵੀ ਗੱਡੀਆਂ ਡਿਲੀਵਰ ਕਰਦੀ ਤੇ ਘਰ ਜਾਈਏ। ਆ ਹੁਣ ਅੰਦਰ ਜਿਹੜੀ ਗੱਡੀਆਂ ਦੀ ਹੋ ਰਹੀਆਂ ਡਿਲੀਵਰੀਆਂ, ਆ ਇਸ ਕਮਰੇ 'ਚ ਵੜੂਗੀ ਆਪਣੀ ਗੱਡੀ ਵੀ, ਇਸ ਕਮਰੇ 'ਚ ਜਿੱਦਾਂ ਉਹ ਖੜੀ ਹੈ।
ਚੱਕਦੀ ਫਿਰ ਕੱਪੜਾ।
ਅਜੇ ਤਾਂ ਪਾਇਆ ਨਹੀਂ।
ਇਹਨੇ ਕਿਹਾ ਪਾ ਦੋ ਫਟਾਫਟ, ਫਿਰ ਚੱਕੀਏ ਕਪੜਾ ਤੇ ਜਾਈਏ।
ਸਹੀ ਗੱਲ ਆ।
ਦਿਖਾਵਾਂ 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 ਨਹੀਂ, ਕੱਪੜਾ ਚੱਕ ਕੇ ਦਿਖਾਵਾਂਗੇ।
ਹਾਂ,
ਇਬਾਦਤ ਮੁਬਾਰਕਾਂ ਤੁਹਾਨੂੰ।
ਇਬਾਦਤ ਇਬਾਦਤ ਦੀ ਗੱਡੀ, ਸੋਹਣੀ ਗੱਡੀ।
ਆਹੋ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਕਿੱਥੇ ਗਏ? ਚੁੰਨੀ ਦੇ ਗਏ।
ਟਵੰਟੀ ਦੀ ਸਪੀਡ ਤੇ ਚੱਲਣ ਗੱਡੀਆਂ, ਹੌਲੀ ਹੌਲੀ ਰਿਮ ਘੁੰਮੇ ਮੇਰੀ ਕਾਰ ਦਾ। ਮਰ ਜਾਣੀ ਵੇਖ ਕੇ ਬਲਸ਼ ਕਰਦੀ, ਉਤੋਂ ਉਤੋਂ ਦਿਲ ਜਾਵਾਂ ਮੈਂ ਵੀ ਹਾਰਦਾ, ਮੈਂ ਵੀ ਹਾਰਦਾ। ਟਵੰਟੀ ਦੀ ਸਪੀਡ ਤੇ ਚੱਲਣ ਗੱਡੀਆਂ, ਹੌਲੀ ਹੌਲੀ ਰਿਮ ਘੁੰਮੇ ਮੇਰੀ ਕਾਰ ਦਾ। ਮਰ ਜਾਣੀ ਵੇਖ ਕੇ ਬਲਸ਼ ਕਰਦੀ, ਉਤੋਂ ਉਤੋਂ ਦਿਲ ਜਾਵਾਂ ਮੈਂ ਵੀ ਹਾਰਦਾ। ਤੈਨੂੰ ਵੇਖਣ ਲਈ ਗੇੜੇ ਲਾਵਾਂ ਤੇਰੇ ਘਰ ਦੇ, ਉਂਝ ਲੈਣਾ ਦੇਣਾ ਹੈ ਨੀ ਕੋਈ ਤੇਰੇ ਟਾਊਨ ਨਾ, ਤੇਰੇ ਟਾਊਨ। ਡੀਸੈਂਟ ਨੇਚਰ ਦਾ ਗੱਭਰੂ ਰਕਾਨੇ, ਕਮਲਾ ਜਿਹਾ ਹੋਇਆ ਫਿਰੇ ਤੇਰੇ ਪਿਆਰ ਦਾ। ਡੀਸੈਂਟ ਨੇਚਰ ਦਾ ਗੱਭਰੂ ਰਕਾਨੇ।
ਲਓ ਜੀ, ਆਪਾਂ ਬਹਿ ਗਏ ਗੱਡੀ 'ਚ, ਪਰ ਸਾਨੂੰ ਲਾਈਟ ਨਹੀਂ ਚਲਾਉਣੀ ਆਉਂਦੀ ਤੇ ਲਾਈਟਾਂ ਕਿੱਥੋਂ ਜਗਣੀਆਂ ਨੇ ਅਗਲੀਆਂ? ਹਨੇਰਾ ਹੋ ਗਿਆ ਨਾ।
ਹਨੇਰਾ ਹੋ ਗਿਆ, ਲਾਈਟ ਵਾਕਈ ਨਹੀਂ ਜਗਾਣੀ।
ਕਦੇ ਸ਼ਿ ਪਿਛਲਾ ਵਾਈਪਰ ਚਲਾ ਜਾਂਦਾ, ਕਦੇ ਕੁਛ ਕਰਦਾ ਪਿਛਲੀ ਲਾਈਟ ਤੇ।
ਸਭ ਤੋਂ ਪਹਿਲਾਂ ਜੀ ਸਾਰਿਆਂ ਨੂੰ thank you ਜੀ, thank you ਸਾਰਿਆਂ ਦਾ, ਤੁਸੀਂ ਇੰਨੀ ਸਪੋਰਟ ਕਰਦੇ ਹੋ, ਪਿਆਰ ਕਰਦੇ ਹੋ। ਪਰਮਾਤਮਾ ਦੀ ਐਸੀ ਰਹਿਮਤ ਤੇ ਸਾਡੀ ਮਿਹਨਤ ਤੇ ਤੁਹਾਡੇ ਪਿਆਰ ਦੇ ਬਦੌਲਤ ਆਪਾਂ ਅੱਜ ਐਸ ਯੂ ਵੀ ਲੈ ਲਈ, ਸੱਤ ਸੀਟਰ ਗੱਡੀ। ਇਹ ਇੱਕ ਸਾਡੇ ਘਰ ਦੇ ਵਿੱਚ ਇੱਕ ਨਵਾਂ ਸਦੱਸਿਆ ਆ ਚੁੱਕਿਆ ਹੈ ਨਾ, ਹਮ ਸਫਰ ਸਾਡੇ ਸਫਰਾਂ ਤੇ ਜਾਏ ਜਾਏਗਾ।
ਹੂੰ, ਨਇਆ ਹਮ ਸਫਰ ਸਾਡਾ।
ਇੱਕ ਸਾਡਾ ਪਰਿਵਾਰਕ ਮੈਂਬਰ ਹੈ।
ਹੂੰ,
ਗੱਡੀ ਇੱਕ ਆਪਣੀ ਪਰਿਵਾਰਕ ਮੈਂਬਰ ਹੀ ਹੁੰਦੀ ਹੈ।
ਮੈਂ ਤੁਹਾਨੂੰ ਜ਼ਿਆਦਾ ਜੇ ਬੋਲੋ ਨਾ ਕੁਝ, ਪਹਿਲਾਂ ਇਹਦੀਆਂ ਲਾਈਟਾਂ ਜਗਾ ਲਓ।
ਲਾਈਟ ਨਹੀਂ ਜਗਾਉਣੀ ਆ ਰਹੀ, ਮੈਂ ਚੁੱਪ ਕਰਕੇ ਚਲਾਈ ਜਾਂਦਾ।
ਉਹਨੂੰ ਪੁੱਛਣਾ ਪਊ।
ਲਾਈਟ ਜਗਾਓ ਪਹਿਲਾਂ, ਕਿੱਥੋਂ ਜਗਣੀ ਆ? ਤੇ ਦੂਜਾ ਸੈਕਿੰਡ ਹੈ ਕਿ ਹੈ ਜਾਗੀ।
ਉਹ ਜਾਗੀ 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 ਲਾਈਟ ਜਾਗੀ ਵੀਰੇ।
ਚੱਲ ਚੱਲ ਸ਼ੁਕਰ। ਹਾਂ
ਗੱਡੀ ਦੀ ਲਾਈਟ ਸਾਨੂੰ ਜਗਾਣੀ ਆਂਦੀ ਸੀ, ਅਸੀਂ ਮਜ਼ਾਕ ਕਰ ਰਹੇ ਸੀ।
ਹਾਂ, ਇਹ ਕਿੱਡੇ ਗਲਤ ਬੋਲ ਰਹੇ ਹੁਣ।
ਨਹੀਂ ਨਹੀਂ, ਪਤਾ ਕੀ, ਗੱਡੀ ਆਟੋਮੈਟਿਕ ਹੈ, ਮੈਂ ਬਾਰ-ਬਾਰ ਨਾ ਗੇਅਰ ਤੇ ਹੱਥ ਰੱਖ ਲੈਣਾ, ਗੇਅਰ ਚੇਂਜ ਕਰਨ ਦਾ ਮਾਰਾ, ਬਾਅਦ ਚ ਪਤਾ ਲੱਗਦਾ ਵੀ ਇਹਦਾ ਆਟੋਮੈਟਿਕ ਗੱਡੀ ਆਟੋਮੈਟਿਕ ਆ।
ਧਿਆਨ ਨਾਲ ਮੰਡੇ। ਹੂੰ
ਦੇਖੋ ਸਾਡੀ। ਬਾਕੀ ਚਲੋ ਪਹਿਲਾਂ ਗੱਡੀ ਲੈ ਲਈ ਜੀ, ਸਭ ਤੋਂ ਪਹਿਲਾਂ ਆਪਾਂ ਜਾਵਾਂਗੇ ਗੁਰੂ ਘਰੇ, ਤੇ ਘਰ ਜਾਣ ਤੋਂ ਵੀ ਪਹਿਲਾਂ ਅਸੀਂ ਆਪਣੇ ਅਸਲੀ ਘਰ ਚੱਲੇ ਹਾਂ ਜੀ, ਗੁਰਦੁਆਰਾ ਸਿੰਘ ਸ਼ਹੀਦਾਂ ਸਾਹਿਬ, ਪ੍ਰਸ਼ਾਦ ਲੈ ਕੇ ਜਾਵਾਂਗੇ।
ਹੂੰ ਬਿਲਕੁਲ।
ਪਹਿਲਾਂ ਗੱਡੀ 'ਚ ਤੇਲ ਵੀ ਪਵਾ ਲਈ ਗੱਡੀ, ਕਿਉਂਕਿ ਉਹ ਪਾ ਕੇ ਨਹੀਂ ਦਿੰਦੇ, ਪਹਿਲਾਂ ਗੱਡੀ 'ਚ ਤੇਲ ਪਵਾ ਲਈਏ, ਫਿਰ ਚੱਲਦੇ ਹਾਂ ਆਪਣੇ ਅਸਲੀ ਘਰੇ, ਫਿਰ ਅਗਲੇ ਪਲਾਨ ਬਣਾਉਂਦੇ ਹਾਂ ਘਰ ਜਾ ਕੇ।
ਹੂੰ ਹੂੰ
ਯਾਰ ਉਹ ਲਾਈਟਾਂ ਨਹੀਂ ਬੰਦ ਹੋਣਗੀਆਂ ਪਿਛਲੀਆਂ, ਕਿੱਥੋਂ ਬੰਦ ਹੋਣਗੀਆਂ? ਉਹਦਾ ਬਟਨ ਪਿੱਛੇ ਹੋਣਾ ਕਿ ਅੱਗੇ ਹੀ ਹੈ ਕਿਤੇ?
ਤੇ ਉਹ ਲਾਈਟਾਂ ਹੋਈਆਂ, ਚਲੋ ਦੂਜੀਆਂ ਲਾਈਟਾਂ ਹੋਈਆਂ ਨੇ।
ਉਹ ਦੂਸਰੀਆਂ ਲਾਈਟਾਂ ਹੋ ਗਈਆਂ, ਹੁਣ ਕੀ ਕਰੀਏ?
ਹਾਂ ਚਲੋ ਜਿੱਥੇ ਜਾਣਾ।
Your vehicle is running on low fuel.
out ਠੀਕ ਹੈ ਭਾਈ, ਬੀਬੀ ਬੀਬੀ ਜਾ ਰਹੇ ਆ, ਤੇਲ ਪਵਾਉਣ ਜਾ ਰਹੇ ਆ, ਤੁਸੀਂ ਪਵਾ ਕੇ ਨਹੀਂ ਦਿੱਤਾ ਸੀ, ਕਰੀਏ ਮਹਿੰਦਰਾ ਵਾਲਿਆਂ ਨੇ, ਮਹਿੰਦਰਾ ਵਾਲੇ ਤੇਲ ਪਾ ਕੇ ਦਿੰਦੇ ਸੀ, ਅਸੀਂ ਕਹਿਣ ਦੇਣਾ ਸੀ ਤੈਨੂੰ ਆਊਟ ਆਫ ਫਿਊਲ ਨਹੀਂਗਾ ਫਿਊਲ, ਦੇਖੀ ਟੈਂਕੀ ਫੁੱਲ ਕਰਾ ਕੇ ਲਿਆਉਂਦੇ ਆ।
Please refill.
ਆ ਬੇਟ ਪੈ ਵੀ ਗਈ ਉਹ।
ਵਿੱਠ ਮਾਰਦੇ ਕਿਸੇ ਨੇ, ਨਵੀਂ ਗੱਡੀ ਦਾ ਸ਼ਗਨ ਪਾਤਾ ਕਿਸੇ ਨੇ। ਕੋਈ ਗੱਲ ਨਹੀਂ ਜੀ, ਹਲੇ ਨਾ ਸਾਡੇ,
ਚਲੋ ਉਹ ਵੀ ਕਿਸੇ ਜੀਵ ਜੀਵ ਨੇ ਪਾਇਆ ਵਾ, ਪੰਛੀ ਨੇ।
ਹਾਂ ਸਹੀ ਗੱਲ ਹੈ। ਚਲੋ ਚਲੋ ਹੁਣ ਤੇਲ ਪਵਾਈਏ ਪਹਿਲਾਂ।
ਤੇਲ ਪਵਾਈਏ ਪਹਿਲਾਂ।
ਸਭ ਤੋਂ ਪਹਿਲਾਂ ਗੁਰੂ ਘਰੇ ਆਏ, ਜਿਹੜਾ ਸਾਡਾ ਅਸਲੀ ਘਰ ਹੈ।
ਹੂੰ ਜਿਹੜਾ ਸਾਡਾ ਗੁਰੂ ਘਰ ਆ।
ਬਿਲਕੁਲ ਬਿਲਕੁਲ। ਟਾਕੀ ਖੋਲ ਕੇ ਦੇਖੋ, ਲੋਕ ਹੋਈ ਹੈ, ਟੂੰ ਟੂੰ ਨਹੀਂ ਕਰਦੀ ਨਾ ਇਹ। ਇਹ ਸਵੇਰੇ ਦਿਖਾਵਾਂਗੇ ਤੁਹਾਨੂੰ, ਪਰ ਸਭ ਤੋਂ ਪਹਿਲਾਂ ਆਪਣੇ ਮਾਲਕ ਦਾ ਘਰ ਦਿਖਾਉਂਦੇ ਆ। ਇਹ ਜਿਹੜੀ ਸਭ ਤੋਂ ਇੰਪੋਰਟੈਂਟ ਚੀਜ਼ ਹੈ ਸਾਡੇ ਲਈ, ਘਰ ਜਾਣ ਤੋਂ ਪਹਿਲਾਂ ਗੱਡੀ ਸਾਡੇ ਅਸਲੀ ਘਰ। ਚਲੋ ਚਲੋ, ਲਓ ਜੀ, ਲੋ ਜੀ, ਅਸੀਂ ਆ ਗਏ ਘਰ ਵਾਪਸ। ਜਦੋਂ ਇੱਥੋਂ ਨਿਕਲੇ ਸੀ ਐਦਾਂ ਹੀ ਤੁਹਾਨੂੰ ਕਹਿ ਕੇ ਨਿਕਲੇ ਸੀ ਵੀ ਅੱਜ ਚੱਲੇ ਆ ਜੀ ਆਪਾਂ ਖੁਸ਼ੀ ਮਨਾਉਣ, ਸਾਡੀ ਆਹ ਖੁਸ਼ੀ ਹੈ ਜੀ ਬਹੁਤ ਵੱਡੀ।
ਹੂੰ
ਔਰ ਪਹਿਲਾਂ ਅਸੀਂ ਲਿੱਤੀ ਸੀ ਆਈ ਟਵੰਟੀ, ਜਿਹੜੀ ਖੁਦ ਮਿਹਨਤ ਦੇ ਨਾਲ ਕਮਾਈ ਕਰਕੇ ਉਹਦੀ ਇੱਕ ਇੱਕ ਈ ਐਮ ਆਈ ਜਦੋਂ ਭਰਦੇ ਹੁੰਦੇ ਸੀ ਬੜੀ ਖੁਸ਼ੀ ਹੁੰਦੀ ਸੀ, ਹੈ ਨਾ, ਆਬਵੀਅਸਲੀ ਗੱਲ ਹੈ, ਨਾ।
ਹੂੰ
ਅਤੇ ਹੁਣ ਆਹ ਲਿਆਂਦੀ ਏ ਵੱਡੀ ਗੱਡੀ, ਕਿਉਂਕਿ ਹੁਣ ਦੇਖੋ ਤੁਸੀਂ ਜਾਣਦੇ ਹੋ ਵਲੋਗਰ ਆ, ਉਹਦੇ ਨਾਲ ਦੇਖੋ ਇਕੱਲੇ ਵਲੋਗਰ ਨਹੀਂ, ਵੈਸੇ ਵੀ ਹੁਣ ਵੱਡੀ ਗੱਡੀ ਦੀ ਰਿਕੁਆਇਰਮੈਂਟ ਸੀ ਕਿ ਉਹਦੇ ਟੂਰ ਟਾਰ 'ਤੇ ਜਾਂਦੇ ਹਾਂ, ਘੁੰਮਣ ਦਾ ਸ਼ੌਂਕ ਬੜਾ, ਬਾਹਰ ਵਿਦੇਸ਼ਾਂ 'ਚ ਘੁੰਮਣ ਜਾਂਦੇ ਹਾਂ।
ਉਹਦੇ ਨਾਲ ਬੈਟਰ ਇੰਡੀਆ ਵਿੱਚ ਵੀ ਬੜੀਆਂ ਥਾਵਾਂ ਨੇ। ਤੇ ਉਹ ਸਾਨੂੰ ਹਮੇਸ਼ਾ ਚੀਜ਼ ਹੀ ਖਟਕਦੀ ਸੀ, ਸਾਡੇ ਕੋਲ ਗੱਡੀ ਬਹੁਤ ਛੋਟੀ ਹੈ, ਛੋਟੀ ਗੱਡੀ ਤੇ ਇੰਨੀ ਦੂਰ ਜਾਇਆ ਨਹੀਂ ਜਾਂਦਾ। ਜਾਇਆ ਤਾਂ ਜਾਂਦਾ ਗੱਡੀ 'ਚ, ਉਹਦੇ 'ਚ ਕੋਈ ਪ੍ਰੋਬਲਮ ਨਹੀਂ ਗੀ, ਮੈਂ ਕਿ ਜ਼ਿਆਦਾ ਸਮਾਨ ਨਹੀਂ ਕੈਰੀ ਕਰ ਸਕਦੇ ਨਾਲ। ਇਹ ਵੱਡੀ ਹੈ, ਸਮਾਨ ਕੈਰੀ ਹੁੰਦਾ, ਥੋੜ੍ਹੀ ਉੱਚੀ ਹੋ ਗਈ ਨਾਲ ਐਸ ਯੂ ਵੀ ਚਲਾਏ ਨੂੰ ਬੜਾ ਚਿਰ ਹੋ ਗਿਆ। ਇਨੋਵਾ ਹੁੰਦੀ ਸੀ ਆਪਣੇ ਕੋਲ ਬਹੁਤ ਪਹਿਲਾਂ, ਨਾਲੋਂ ਇਨੋਵਾ ਇੱਕ ਐਸ ਯੂ ਵੀ ਨਹੀਂ ਕਹਿ ਸਕਦੇ, ਇਹ ਪ੍ਰੋਪਰ ਐਸ ਯੂ ਵੀ ਹੈ। ਸਾਡਾ ਮਨ ਬਣਿਆ ਸੀ ਐਕਸ ਯੂ ਵੀ ਸੱਤ ਸੌ ਤੇ Scorpio n ਦੇ ਵਿੱਚ। ਸਕਾਰਪੀਓ ਹੀ ਸਾਨੂੰ ਪਸੰਦ ਆਈ ਸੀ ਸ਼ੁਰੂ ਤੋਂ ਹੀ, ਤੇ ਐਕਸ ਯੂ ਵੀ ਨਹੀਂ ਸਾਡਾ ਮਨ ਕਰਦਾ ਸੀ, ਕਿਉਂਕਿ ਠੀਕ ਹੈ ਫੀਚਰ ਜ਼ਿਆਦਾ ਹੋਣਗੇ ਠੀਕ ਹੈ, ਪਰ ਨਹੀਂ ਸਾਨੂੰ ਤਾਂ ਆਹ ਜ਼ਿਆਦਾ ਵਧੀਆ ਲੱਗੀ ਹੈ ਨਾ।
ਹੂੰ
ਜਿਹਨੂੰ ਕਹਿੰਦੇ ਨੇ ਰਿਜਿਡ ਗੱਡੀ, ਪੂਰੀ ਸਟਰੋਂਗ ਗੱਡੀ ਹੈ, ਰਫ ਰੂਫ ਰੋਡਸ ਸਭ ਵਧੀਆ ਕਰ ਦਿੰਦੀ ਸਾਨੂੰ, ਤਾਂ ਅਸੀਂ ਇਹ ਫੈਸਲਾ ਲਿੱਤਾ। ਬਾਕੀ ਤੁਸੀਂ ਦੱਸੋ।
ਸੱਤ ਸੌ ਵੀ ਸੋਹਣੀ ਆ, ਬਹੁਤ ਵਧੀਆ। ਬਸ ਇਹ ਹੈ ਕਿ ਉਹ ਥੋੜੀ ਥੋੜੀ ਉੱਚੀ ਘੱਟ ਲੱਗੀ ਆ ਸਾਨੂੰ। ਇਦਾਂ ਲੱਗਾ ਜਿਵੇਂ ਆਈ ਟਵੰਟੀ ਤੋਂ ਹਲਕਾ ਜਿਹਾ ਉੱਚਾਪਨ ਹੀ ਆਇਆ ਵਾ, ਜਿਵੇਂ ਰੋਡ ਤੇ ਜਾਂਦੇ ਆਪਾਂ ਤੇ ਇਹਦੇ ਤੇ ਸਾਨੂੰ ਉੱਚਾਪਨ ਫੀਲ ਹੋਇਆ ਹਨਾ, ਹੈਗੀ ਇਹਦੀ ਮਤਲਬ ਕਾਫੀ।
ਹੂੰ ਬਹੁਤ ਐਵੇਂ ਲੱਗਦਾ ਜਿਵੇਂ ਬੱਸ ਦੇ ਵਿੱਚ ਬੈਠੇ ਆ।
ਹਾਂ ਹਾਂ, ਜਦੋਂ ਫਰੰਟ ਤੇ ਅੱਗੇ ਬੈਠਦੇ ਆ ਲੱਗਦਾ ਜਿਵੇਂ ਬੱਸ ਜਿਹਦੇ ਤੇ ਬੈਠੇ ਹੋਏ ਆ, ਔਰ ਸਟ੍ਰੇਟ ਸ਼ੀਸ਼ਾ ਜਿਹੜਾ ਵਾ ਦੇਖ ਰਿਹਾ ਅੱਗੇ ਪੂਰਾ ਹਨਾ।
ਹਾਂ, ਇਹ ਚੀਜ਼ ਬਹੁਤ ਵਧੀਆ ਲੱਗੀ। ਤੇ ਬਾਕੀ thank you ਤੁਹਾਡਾ ਸਾਰਿਆਂ ਦਾ, ਤੁਸੀਂ ਇੰਨੀ ਜ਼ਿਆਦਾ ਵਿਸ਼ਿਜ਼ ਦਿੱਤੀਆਂ, ਦਿਲ ਤੋਂ ਧੰਨਵਾਦ ਕਰਦੇ ਹਾਂ।
ਹੂੰ
ਤੇ ਹੁਣ ਆਉਂਦੇ ਹਾਂ ਮੇਨ ਗੱਲ ਤੇ।
ਹੂੰ
ਮੇਨ ਗੱਲ ਇਹ ਹੈ ਕਿ ਅਸੀਂ ਇਬਾਦਤ ਤੇ ਤਿੰਨੋਂ ਜਣੇ ਅਸੀਂ ਚੱਲੇ ਸੀ ਇੰਟਰਨੈਸ਼ਨਲ ਟੂਰ ਤੇ।
ਹੂੰ
ਅਸੀਂ ਉਹ ਇੰਟਰਨੈਸ਼ਨਲ ਟੂਰ ਆਪਣਾ ਕੈਂਸਲ ਕਰ ਦਿੱਤਾ, ਤੇ ਉਹਦੇ ਪਿੱਛੇ ਬਹੁਤ ਵੱਡਾ ਰੀਜ਼ਨ ਗੱਡੀ ਹੀ ਸੀ।
ਹੂੰ ਹੂੰ
ਗੱਡੀ ਜਦੋਂ ਅਸੀਂ ਬੁੱਕ ਕਰਾਈ ਸੀ ਅੱਠ ਜੂਨ ਨੂੰ ਬੁੱਕ ਕਰਾਈ ਸੀ, ਤੇ ਅੱਜ ਹੈਗੀ ਅੱਠ ਅਠਾਈ ਜੂਨ।
ਅਠਾਈ।
ਵੀਹ ਦਿਨਾਂ ਦੇ ਅੰਦਰ ਅੰਦਰ ਸਾਨੂੰ ਗੱਡੀ ਮਿਲ ਗਈ। ਇਹ ਕਰਿਸ਼ਮਾ ਹੀ ਹੋਇਆ ਸਾਡੇ ਨਾਲ, ਕਿਉਂਕਿ ਸਾਨੂੰ ਸਤੰਬਰ 'ਚ ਗੱਡੀ ਮਿਲਣੀ ਸੀ ਤੇ ਅਸੀਂ ਉਸ ਤੋਂ ਪਹਿਲਾਂ ਬਣਾਇਆ ਹੋਇਆ ਸੀ ਪ੍ਰੋਗਰਾਮ ਕਿ ਆਪਾਂ ਇੱਕ ਟੂਰ ਕੱਢ ਆਈਏ, ਕਿਉਂਕਿ ਗਰਮੀਆਂ ਆ ਗਈਆਂ, ਨਾਲ ਕਿਤੇ ਇੰਜੋਏ ਵੀ ਹੋ ਜਾਏਗਾ, ਵੀ ਗੱਡੀ ਤਾਂ ਲੇਟ ਮਿਲਣੀ ਹੈ।
ਹੂੰ ਹੂੰ ਹੂੰ
ਅਸੀਂ ਵੀਜ਼ੇ ਅਪਲਾਈ ਕੀਤੇ, ਮੈਂ, ਕਿਰਨ ਨੇ ਤੇ ਇਬਾਦਤ ਦਾ ਵੀਜ਼ਾ ਵੀ ਲੱਗ ਗਿਆ ਹੈ ਨਾ।
ਹੂੰ ਹੂੰ
ਤੇ ਅਸੀਂ ਪਲਾਨ ਕੀਤਾ ਸੀ ਯੂਕੇ ਜਾਣ ਦਾ, ਇੰਗਲੈਂਡ ਦੇ ਅਸੀਂ ਵੀਜ਼ੇ ਦੁਬਾਰਾ ਅਪਲਾਈ ਕੀਤੇ। ਇੰਗਲੈਂਡ ਅਸੀਂ ਪੂਰਾ ਐਕਸਪਲੋਰ ਕਰਨਾ ਚਾਹੁੰਦੇ ਸੀ, ਸਾਡਾ ਪਲਾਨ ਪੂਰਾ ਬਣਿਆ ਸੀ ਸਕਾਟਲੈਂਡ ਵਗੈਰਾ, ਵੇਲਸ, ਉੱਧਰ ਪੂਰਾ ਘੁੰਮਣਾ, ਪੂਰੀ ਆਈਟਨਰੀ ਰੈਡੀ ਸੀ ਹੈ ਨਾ।
ਹੂੰ ਹੂੰ
ਇੱਥੋਂ ਤੱਕ ਕਿ ਟਿਕਟਸ ਵੀ ਬੁੱਕ ਕਰਾ ਲਈਆਂ। ਮੇਰਾ ਲੈਪਟਾਪ ਪਿਆ, ਜੇ ਇਹਨਾਂ ਇਹਨਾਂ ਨੂੰ ਨਾ ਯਕੀਨ ਆਏ ਹੈ ਨਾ, ਮੈਂ ਆਪਣੀ ਟਿਕਟ ਟਿਕਟ ਦੀ ਕਾਪੀ ਪਾ ਦੇਣਾ ਸਾਈਡ ਤੇ, ਤੁਸੀਂ ਦੇਖ ਲਿਓ।
<laughs> ਉਹ ਬਾਹਰ ਪਿਆ।
ਟਿਕਟ ਵੀ ਬੁੱਕ ਕਰਾ ਲਈ ਸੀ। ਅਸੀਂ ਜਾ ਰਹੇ ਸੀ ਇੱਕ ਅਗਸਤ ਨੂੰ, ਇੱਥੋਂ ਨਿਕਲ ਜਾਣਾ ਸੀ ਦਿੱਲੀ ਤੋਂ ਲੰਡਨ, ਤੇ ਲੰਡਨ ਤੋਂ ਵਾਪਸੀ ਸੀ ਸਾਡੀ ਇੱਕੀ ਅਗਸਤ ਦੀ।
ਇੱਕ ਹਾਂ, ਇੱਕੀ ਦੇ।
ਇੱਕੀ ਇੱਕੀ ਦਿਨ ਦੀ ਸੀ ਸਾਡੀ ਵਾਪਸੀ। ਅਸੀਂ ਇੱਕੀ ਦਿਨਾਂ ਦੀ ਟਿਕਟ ਬੁੱਕ ਕਰਾ ਲਈ ਸੀ।
ਹੂੰ
ਇੱਥੋਂ ਤੱਕ ਕਿ ਇਬਾਦਤ ਵਾਸਤੇ ਜਿਹੜੀ ਬੇਸਨੈਟ ਸੀਟ ਹੁੰਦੀ ਨਾ, ਬੇਸੀਨੈਟ, ਉਹ ਵੀ ਬੁੱਕ ਕਰਾ ਲਈ ਸੀ ਵੀ ਇਬਾਦਤ ਦੀ ਸੌਣ ਵਾਸਤੇ ਉਹ ਵੀ ਬੁੱਕ ਕਰਾ ਲਈ ਸੀ।
ਉਹ ਵੀ ਬੁੱਕ ਕਰਾਈ।
ਫਿਰ ਨਾ ਮੈਨੂੰ ਬਾਈਆਂ ਦਾ ਫੋਨ ਆ ਗਿਆ ਏਜੰਸੀ ਤੋਂ, ਕਹਿੰਦੇ ਬਾਈ ਜੀ ਤੁਸੀਂ ਜਿਹੜੀ ਗੱਡੀ ਸਿਲੈਕਟ ਕੀਤੀ ਸੀ ਨਾ, ਉਹਦੇ ਨਾਲ ਦੀਆਂ ਅਸੀਂ ਦੋ ਗੱਡੀਆਂ ਆਲਰੇਡੀ ਨਾ ਦੋ ਸਿਲੈਕਟ ਕਰ ਰੱਖੀਆਂ ਸੀ, ਉਹ ਆ ਗਈਆਂ ਨੇ, ਡਿਲੀਵਰੀ ਹੋ ਰਹੀ ਹੈ, ਵਿਦਇਨ ਅ ਵੀਕ ਗੱਡੀ ਆ ਜਾਣੀ, ਤੁਸੀਂ ਲੈਣੀ ਹੈ?
ਹੂੰ ਹੂੰ ਆਹੋ।
ਅਸੀਂ ਇੱਕ ਦੂਜੇ ਵੱਲ ਦੇਖਣ ਲੱਗ ਗਏ। ਮੈਂ ਕਿਹਾ ਹਾਂ ਬਈ ਲੈਣੀ ਹੈ, ਪੁੱਛਣ ਵਾਲੀ ਕਿਹੜੀ ਗੱਲ ਹੈ ਨਾ। ਕਹਿੰਦਾ ਫਿਰ ਤੁਹਾਨੂੰ ਹਫਤੇ ਦੇ ਅੰਦਰ ਅੰਦਰ ਗੱਡੀ ਮਿਲ ਜੂਗੀ, ਤੁਸੀਂ ਆਪਣੀ ਕਰ ਲਓ ਜੋ ਵੀ ਉਹਦਾ ਪੇਮੈਂਟਸ ਵਗੈਰਾ ਦਾ ਮੋਡ ਹੈਗਾ ਤੁਸੀਂ ਦੇਖ ਲਓ।
ਹੂੰ ਹੂੰ
ਮੈਂ ਤੇ ਕਿਰਨ ਨੇ ਅਸੀਂ ਇਹ ਸਲਾਹ ਕੀਤੀ ਕਿਉਂਕਿ ਅਸੀਂ ਯੂਕੇ ਜਾਣਾ ਸੀ ਤੇ ਮੈਂ ਕਿਹਾ ਯੂਕੇ ਵਿੱਚ ਜ਼ਿਆਦਾ ਨਹੀਂ ਤਾਂ ਚਾਰ ਤੋਂ ਪੰਜ ਲੱਖ ਰੁਪਏ ਦਾ ਖਰਚਾ ਸਾਡਾ ਸਾਰਾ ਮਿਲਾ ਕੇ ਟੋਟਲ ਆ ਜਾਣਾ ਸੀ।
ਹੂੰ
ਤੇ ਫਿਰ ਮੈਂ ਕਿਹਾ ਵੀ ਆਪਾਂ ਉਹ ਪੈਸੇ ਨੂੰ ਕਰ ਲੈਂਦੇ ਹਾਂ ਸੇਵ, ਠੀਕ ਹੈ। ਅਚਾਨਕ ਹੁਣ ਮੌਕੇ ਦੀ ਮੌਕੇ ਸਾਨੂੰ ਗੱਡੀ ਮਿਲ ਰਹੀ ਹੈ, ਆਪਾਂ ਉਹੀ ਪੈਸਾ ਗੱਡੀ ਦੇ ਵਿੱਚ ਹੀ ਲਗਾ ਦਿੰਦੇ ਹਾਂ। ਟਿਕਟਸ ਮੈਂ ਕਰਾ ਦਿੱਤੀਆਂ ਕੈਂਸਲ, ਤੇ ਓਬਵੀਅਸਲੀ ਸਾਨੂੰ ਟਿਕਟ ਕੈਂਸਲ ਕਰਾਉਣ ਦਾ ਚਾਲੀ ਕੁ ਹਜ਼ਾਰ ਰੁਪਏ ਦਾ ਘਾਟਾ ਤਾਂ ਪਿਆ, ਪਰ ਉਹਦੇ ਬਦਲੇ ਸਾਨੂੰ ਜਿਹੜੀ ਵੀਜ਼ਾ ਵੀਜ਼ਾ ਕਹਿ ਰਿਹਾ, ਉਹਦੇ ਬਦਲੇ ਸਾਨੂੰ ਗੱਡੀ ਮਿਲ ਗਈ ਨਾ, ਉਹ ਸਾਡਾ ਨੁਕਸਾਨ ਸਾਰਾ ਪੂਰਾ ਹੋ ਗਿਆ ਉਹਦੇ ਬਦਲੇ।
ਹੂੰ <laughs>
ਮੈਂ ਬਾਈਆਂ ਨੂੰ ਕਿਹਾ, ਮੈਂ ਕਿਹਾ ਦੇ ਦੋਗੇ ਤੇ ਗੱਡੀ।
ਹੂੰ।
ਫਿਰ ਅਸੀਂ ਨਾ ਆਪਣਾ ਇਹੀ ਪਲਾਨ ਕੀਤਾ ਵੀ ਆਪਾਂ ਇੰਗਲੈਂਡ ਬਾਅਦ ਚ ਜਾਵਾਂਗੇ, ਪਹਿਲਾਂ ਗੱਡੀ ਲੈ ਲਈਏ।
ਹਾਂ, ਸਹੀ ਗੱਲ ਆ।
ਸਾਨੂੰ ਗੱਡੀ ਦਾ ਜ਼ਿਆਦਾ ਸ਼ੌਂਕ ਸੀ ਬਾਹਰ ਜਾਣ ਨਾਲੋਂ।
ਹਾਂ, ਉਹ ਤੋਂ ਅਗਲੇ ਸਾਲ ਚੱਲ ਜਾਂਗੇ ਆਪਾਂ।
ਬਾਹਰ ਤਾਂ ਅਗਲੇ ਸਾਲ ਚਲੇ ਜਾਵਾਂਗੇ ਜਾਂ ਕਿਤੇ ਹੋਰ ਚਲੇ ਦੇਖ ਲਾਂਗੇ,
ਹੂੰ, ਕਿਤੇ ਹੋਰ ਜਿੱਥੇ ਵੀ ਮਤਲਬ ਹੋਊਗਾ ਉੱਥੇ ਚਲੇ ਜਾਵਾਂਗੇ।
ਉੱਥੇ ਚਲੇ ਜਾਵਾਂਗੇ। ਪਰ ਫਿਲਹਾਲ ਜਿਹੜੇ ਯੂਕੇ ਵਾਲੇ ਵੀਰ ਭੈਣਾਂ ਨੇ ਉਹਨਾਂ ਨੂੰ ਦੱਸਦੀ ਅਸੀਂ ਨਹੀਂ ਆ ਰਹੇ।
ਹੂੰ <laughs>
ਤੇ ਬੀਨਾ ਦੀਦੀ ਹੁਣਾਂ ਨੇ ਵੀ ਸਾਨੂੰ ਬਹੁਤ ਦਿਲ ਤੋਂ ਇਨਵਾਈਟ ਕੀਤਾ ਸੀ ਤੇ ਉਹਨਾਂ ਤੋਂ ਉਹਨਾਂ ਦਾ ਵੀ ਸਿਸਟਮ ਨਹੀਂ ਬਣ ਪਾਇਆ ਹੁਣ ਆਪਣਾ ਉਹਨਾਂ ਦੇ ਨਾਲ ਦਾ।
ਹੂੰ
ਚਲੋ ਐਨੀਵੇਜ਼ ਅਗਲੇ ਸਾਲ ਬਣਾਵਾਂਗੇ, ਬੀਨਾ ਦੀਦੀ ਹੁਣਾਂ ਨਾਲ ਮਿਲਾਂਗੇ, ਸਾਹਿਲ ਭਾਜੀ ਹੁਣਾਂ ਨਾਲ ਮਿਲਾਂਗੇ, ਜਾਂ ਉਹਨਾਂ ਨੇ ਵੀ ਸ਼ਾਇਦ ਆਉਣਾ ਇੱਥੇ, ਤੇ ਫਿਰ ਆਪਾਂ ਹੁਣ ਨਵੀਂ ਗੱਡੀ 'ਚ ਘੁੰਮਾਂਗੇ।
ਹੂੰ ਹੂੰ। ਹਾਂ, ਮੇਬੀ ਇੰਡੀਆ ਆਉਣ ਹੋ ਵੀ ਹਾਂ। ਹੂੰ
ਤੇ ਦੂਸਰੇ ਨੰਬਰ ਤੇ ਸਾਰਿਆਂ ਨੂੰ ਇੱਕ ਇੱਕ ਵਾਰੀ ਫਿਰ ਵਧਾਈਆਂ। ਹੁਣ ਦੋਸਤੋ ਸਮਾਚਾਰ ਇੱਦਾਂ ਹੈ ਕਿ ਨੰਬਰ ਵੀ ਮੈਂ ਗੱਡੀ ਦਾ ਲਵਾ ਲਿਆ ਅੱਜ ਹੀ, ਆਰ ਟੀ ਓ ਊ ਟੀ ਓ ਦਾ ਸਾਰਾ ਕਲੀਅਰੈਂਸ ਕਰਕੇ ਨੰਬਰ ਵੀ ਆ ਗਿਆ, ਆਰ ਸੀ ਆਣੀ ਹੈ, ਆਰ ਸੀ ਮਹੀਨੇ ਦੇ ਅੰਦਰ ਅੰਦਰ ਆ ਜਾਣੀ ਘਰੇ। ਤੇ ਹੁਣ ਆਪਣੀਆਂ ਟ੍ਰਿਪਸ ਸ਼ੁਰੂ ਹੋਣਗੀਆਂ ਇੰਡੀਆ ਦੀਆਂ।
ਹੂੰ
ਗੱਡੀ ਲੈ ਲਈ ਆਪਾਂ ਤੇ ਕੱਲ੍ਹ ਹੀ ਅਸੀਂ ਨਿਕਲ ਜਾਣਾ। ਅੱਛਾ ਇੱਕ ਗੱਲ ਹੋਰ, ਇੱਕ ਗੱਲ ਹੋਰ, ਅਸੀਂ ਆਪਣੇ ਘਰਦਿਆਂ ਨੂੰ ਕਿਸੇ ਨੂੰ ਵੀ ਨਹੀਂ ਦੱਸਿਆ ਵੀ ਆਪਾਂ ਗੱਡੀ ਲੈ ਲਈਏ।
<laughs> ਕਿਸੇ ਨੂੰ, ਹਾਂ, ਮਤਲਬ ਇੰਨਾ ਪਤਾ ਸੀ ਘਰਦਿਆਂ ਨੂੰ ਕਿ ਅਸੀਂ ਗੱਡੀ ਬੁੱਕ ਕਰਾਈ ਹੈ ਤੇ ਸਭ ਨੂੰ ਇਹ ਕਿ ਸਾਨੂੰ ਸਤੰਬਰ 'ਚ ਹੀ ਮਿਲਣੀ ਆ, ਹਨਾ।
ਤਾਂ ਉਹਨਾਂ ਨੂੰ ਸਾਰਿਆਂ ਨੂੰ ਘਰਦਿਆਂ ਨੂੰ ਇਹ ਪਤਾ ਵੀ ਅਸੀਂ ਇੰਗਲੈਂਡ ਚੱਲੇ ਆ ਇੱਕ ਤਰੀਕ ਨੂੰ।
ਹਾਂ,
ਹਾਲੇ ਉਹਨਾਂ ਨੂੰ ਇਹ ਵੀ ਨਹੀਂ ਪਤਾ ਅਸੀਂ ਟਿਕਟ ਕੈਂਸਲ ਕਰਾ ਚੁੱਕੇ ਹਾਂ ਆਪਣੀ, ਅਸੀਂ ਨਹੀਂ ਜਾ ਰਹੇ।
ਨਹੀਂ ਜਾ ਰਹੇ, ਸਹੀ ਗੱਲ ਆ।
ਤੇ ਉਹਨਾਂ ਨੂੰ ਇਹ ਵੀ ਨਹੀਂ ਪਤਾ ਗੱਡੀ ਆ ਵੀ ਗਈ ਹੈ ਤੇ ਘਰੇ ਆ ਵੀ ਗਈ ਹੈ।
ਹਾਂ।
ਸਭ ਤੋਂ ਪਹਿਲਾਂ ਦੇਖੋ ਅੱਜ ਅਠਾਈ ਜੂਨ ਹੈ ਜਿਸ ਦਿਨ ਗੱਡੀ ਮਿਲੀ ਹੈ, ਲੇਕਿਨ ਆਹ ਵਲੋਗ ਹੈ ਨਾ ਜਿਹੜਾ ਉਹ ਲੇਟ ਆਏਗਾ। ਉਹ ਕਿਉਂ?
ਹੂੰ।
ਅਸੀਂ ਜਦੋਂ ਸਾਰਿਆਂ ਨੂੰ ਗੱਡੀ ਦਿਖਾ ਦਾਂਗੇ ਸਰਪ੍ਰਾਈਜ਼, ਉਹਨਾਂ ਦੇ ਲਾਈਵ ਰਿਐਕਸ਼ਨ ਦੇਖਣਾ ਚਾਹੁੰਦੇ ਹਾਂ।
ਹਾਂ, ਕਿਉਂਕਿ ਅਸੀਂ ਕੱਲ ਜਿਵੇਂ ਪਹਿਲਾਂ ਪਿੰਡ ਜਾਣਾ ਵਾ ਤੇ ਫਿਰ ਅਸੀਂ ਸ਼ਾਮ ਨੂੰ ਵਾਪਸ ਆ ਜਾਣਾ, ਫਿਰ ਉਸ ਤੋਂ ਅਗਲੇ ਦਿਨ ਅਸੀਂ ਅਹ, ਹਾਂ, ਮਤਲਬ ਸਾਰੇ ਅਸੀਂ ਟੂਰ ਕੱਢਾਂਗੇ ਉਧਰਲੀ ਸਾਈਡ।
ਕਿਰਨ ਦੇ ਪੇਕੇ ਚਲੇ ਜਾਣਾ ਬਟਾਲੇ। ਹਾਂ,
ਪਰ ਇਹ ਹੈ ਕਿ ਅਸੀਂ ਉਹਨਾਂ ਨੂੰ ਕਿਸੇ ਨੂੰ ਨਹੀਂ ਦੱਸਿਆ।
ਵਲੋਗ ਲੇਟ ਹੀ ਪਾਵਾਂਗੇ, ਉਹਨਾਂ ਨੂੰ ਲਾਈਵ ਰਿਐਕਸ਼ਨ ਹੀ ਨੋਟ ਕਰਨਾ ਚਾਹੁੰਦੇ, ਨਹੀਂ ਤਾਂ ਵਲੋਗਾਂ 'ਚ ਤਾਂ ਦੇਖ ਲੈਣਗੇ ਉਹ, ਐਕਸਾਈਟਮੈਂਟ ਜੀ ਖਤਮ ਹੋ ਜਾਏਗੀ।
ਹਾਂ, ਲੇਟ। ਹਾਂ, ਸਹੀ ਗੱਲ ਆ, ਐਕਸਾਈਟਮੈਂਟ ਖਤਮ ਹੋ ਜਾਣੀ ਆ, ਸਹੀ ਗੱਲ ਆ।
ਤੇ ਉਹ ਰਿਐਕਸ਼ਨ ਦੇਖਾਂਗੇ ਕੱਲ੍ਹ। ਸਭ ਤੋਂ ਪਹਿਲਾਂ ਸਵੇਰੇ ਜਾਂਦੇ ਹਾਂ ਆਪਣੇ ਪਿੰਡ, ਤੇ ਉੱਥੇ ਵੀਰੇ ਭਾਬੀ ਰਾਂ ਦਾ ਤੇ ਬੱਚਿਆਂ ਦਾ ਰਿਐਕਸ਼ਨ ਇੱਕਦਮ ਨੋਟ ਕਰਦੇ ਆ, ਸਾਰੀ ਐਕਸਾਈਟਮੈਂਟ।
ਹਮ। ਔਰ ਔਰ ਇੱਕ ਇਹ ਵੀ ਗੱਲ ਕਹਿਣ ਲੱਗੀ ਸੀ, ਉਦਾਂ ਸਾਡਾ ਜਿਹੜਾ ਮਤਲਬ ਮੇਰੇ ਪਿੰਡ ਜਾਣ ਦਾ ਪਲਾਨ ਸੀ ਨਾ, ਅਸੀਂ ਉਹ ਸ਼ੁੱਕਰਵਾਰ ਜਾਣਾ ਸੀ। ਤੇ ਅਸੀਂ ਮਤਲਬ ਥੋੜਾ ਬੜੇ ਚਿਰ ਦਾ ਮਤਲਬ ਅਨੂ ਨਹੀਂ ਕਹਿ ਰਹੇ ਕਦੋਂ ਆਉਣਾ, ਕਦੋਂ ਆਉਣਾ, ਕਦੋਂ ਆਉਣਾ, ਇਬਾਦਤ ਨੂੰ ਮਿਲਣ ਵਾਸਤੇ ਹਨਾ।
ਆਹੋ ਅਸੀਂ ਵੈਸੇ ਨਾਰਮਲੀ ਆ ਜਿਹੜਾ ਅੱਜ ਅੱਜ ਸ਼ੁੱਕਰਵਾਰ ਹੈ ਨਾ, ਅੱਜ ਜਾਣਾ ਸੀ, ਅੱਜ ਜਾਣਾ ਸੀ, ਅਠਾਈ ਜੂਨ ਨੂੰ ਜਾਣਾ ਸੀ।
ਅੱਜ ਅੱਜ ਜਾਣਾ ਸੀ। ਹੈਂ, ਉਹਨਾਂ ਪਹਿਲਾਂ ਮੈਨੂੰ ਕਹਿੰਦੇ ਤੁਸੀਂ ਕਦੋਂ ਆਉਣਾ ਸੀ, ਕਿ ਸਾਡਾ ਕੋਈ ਅਜੇ ਪਲਾਨ ਨਹੀਂ, ਗਰਮੀ ਬੜੀ ਆ। ਮੈਂ ਕਿਹਾ ਚੱਲ ਕੋਈ ਨਹੀਂ। ਫਿਰ ਮੈਂ ਵੈਦਰ ਚੈੱਕ ਕੀਤਾ ਵੀ ਇਹ ਮੌਸਮ ਠੰਡਾ ਵਾ, ਚੱਲ ਆਪਾਂ ਬਣਾ ਲੈਨੇ ਪ੍ਰੋਗਰਾਮ। ਫਿਰ ਮੈਂ ਸ਼ਿੱਪੀ ਨਾਲ ਡਿਸਕਸ ਕੀਤਾ ਕਿ ਸ਼ਿੱਪੀ ਆਪਾਂ ਬਣਾ ਲਈਏ ਪ੍ਰੋਗਰਾਮ।
ਹੂੰ
ਸ਼ਿੱਪੀ ਕਹਿੰਦੇ ਹਾਂ।
ਫਿਰ ਚਲੋ ਅਸੀਂ ਜੇ ਪਲਾਨ ਬਣਾਇਆ ਬਣਾਇਆ ਉਹਨਾਂ ਨੂੰ ਦੱਸ ਵੀ ਦਿੱਤਾ ਸੀ ਸ਼ੁੱਕਰਵਾਰ ਆ ਰਹੇ ਆ, ਕਹਿੰਦਾ ਠੀਕ ਆ।
ਉਦੋਂ ਸਿਰਫ ਗੱਡੀ ਵਾਲੇ ਦਾ ਫੋਨ ਆ ਗਿਆ ਵੀ ਗੱਡੀ ਦੇ ਰਿਹਾ, ਪਰ ਮੈਂ ਕਿਹਾ ਆਪਾਂ ਨਵੀਂ ਗੱਡੀ ਤੇ ਹੀ ਚੱਲਾਂਗੇ।
ਫਿਰ ਉਹਨਾਂ ਨੂੰ ਕਿਹਾ ਸਾਡਾ ਅਜੇ ਕੱਚਾ, ਹੁਣ ਉਹਨਾਂ ਨੂੰ ਇਹ ਨਹੀਂ ਦੱਸਿਆ ਸੀ ਐਤਵਾਰ ਆਉਣਾ ਵਾ। ਮੈਂ ਹਾਂ, ਉਹਨਾਂ ਨੂੰ ਇਹੀ ਕਿਹਾ ਸਾਡਾ ਹਜੇ ਕੱਚਾ ਪੱਕਾ ਵਾ, ਮਤਲਬ ਮੇਬੀ ਸ਼ਾਇਦ ਅਸੀਂ ਨਾ ਆਈਏ, ਹੋ ਸਕਦਾ ਅਸੀਂ ਅਗਲੇ ਹਫਤੇ ਆਈਏ, ਮੇਬੀ ਆ ਵੀ ਜਾਈਏ, ਫਿਫਟੀ ਫਿਫਟੀ ਪਰਸੈਂਟ ਚਾਂਸ ਆ, ਕਿਉਂਕਿ ਸ਼ਿੱਪੀ ਨੂੰ ਉਦੋਂ ਜ਼ਰੂਰੀ ਕੰਮ ਆ।
ਉਹਨਾਂ ਦੱਸਿਆ ਹੀ ਨਹੀਂ ਹੋਇਆ। ਹਾਂ,
ਮੈਂ ਇਦਾਂ ਕਿਹਾ ਉਹਨਾਂ ਨੂੰ, ਹਨਾ।
ਝੂਠ ਮਾਰਤਾ। ਹੁਣ ਐਤਵਾਰ ਨੂੰ ਆਪਾਂ ਜਾਣਾ ਹੈ ਇਹਨਾਂ ਦੇ ਪੇਕੇ ਤੇ ਉੱਥੇ ਉਹਨਾਂ ਨੂੰ ਵੀ ਰਿਐਕਸ਼ਨ ਦੇ ਨੋਟ ਕਰਨਾ ਹੈ।
ਆਹੋ।
ਹੁਣ ਤੁਸੀਂ ਉਹ ਵੀਡੀਓਜ਼ ਜ਼ਰੂਰ ਦੇਖਿਓ ਰਿਐਕਸ਼ਨਸ ਦੀਆਂ। ਕੱਲ ਪਹਿਲਾਂ ਜਾਵਾਂਗੇ ਪਿੰਡ ਆਪਣੇ, ਮੇਰੇ ਪਿੰਡ, ਤੇ ਫਿਰ ਕਿਰਨ ਦੇ ਪੇਕਿਆਂ, ਤੇ ਹੁਣ ਰਿਐਕਸ਼ਨ ਨੋਟ ਕਰਦੇ ਹਾਂ, ਦੇਖਦੇ ਹਾਂ, ਤੇ ਵਲੋਗ ਉਹਨਾਂ ਤੋਂ ਬਾਅਦ ਹੀ ਪਾਵਾਂਗੇ ਆਪਾਂ ਤੇ ਸੀਰੀਜ਼ ਬਣਾਵਾਂਗੇ ਤੇ ਟੂਰ ਦੋਸਤੋ ਬਹੁਤ ਬਣਾਵਾਂਗੇ।
ਹੂੰ। ਹਾਂ,
ਹਾਲੇ ਗੱਡੀ ਤੁਹਾਨੂੰ ਚੰਗੀ ਤਰ੍ਹਾਂ ਦਿਖਾ ਨਹੀਂ ਸਕੇ ਹਨੇਰੇ ਕਰਕੇ, ਉੱਥੋਂ ਵੀ ਫਟਾਫਟ ਲੈ ਲਈ।
ਮੇਰੇ ਕਰਕੇ।
ਗੱਡੀ ਚੰਗੀ ਤਰ੍ਹਾਂ ਦਿਖਾਵਾਂਗੇ, ਫੀਚਰਸ ਦੱਸਾਂਗੇ ਇਹਦੇ ਬਾਰੇ, ਸਾਰੀ ਡਿਟੇਲ ਦਵਾਂਗੇ। ਪਰ ਹੁਣ ਅਸੀਂ ਕਿਰਨ ਕਹਿੰਦੀ ਗੇੜੀ ਮਾਰ ਆਈ ਇੱਕ।
ਹਾਂ, ਮੈਂ ਵੀ ਚਲਾ ਕੇ ਵੇਖ ਲਾ। ਟੈਸਟ ਡਰਾਈਵ ਦੇ ਟਾਈਮ ਤੇ ਤਾਂ ਮੈਂ ਚਲਾਈ ਸੀ, ਪਰ ਅੱਜ ਮੈਂ ਸੋਚਿਆ ਕਿ ਆਪਣੀ ਗੱਡੀ ਚਲਾ ਕੇ ਵੇਖਾਂ ਥੋੜਾ ਜਿਹਾ, ਹਨਾ।
ਹਾਂ, ਸਹੀ ਗੱਲ ਹੈ।
ਹਨਾ ਬਾਅਦ ਤੁਸੀਂ ਵੀ ਚਲਾਉਣੀ ਆ ਵੱਡੇ ਹੋ ਕੇ ਚਲਾ।
ਚਲੋ ਦਿਓ ਦਿਓ ਸਾਨੂੰ ਇਜਾਜ਼ਤ ਦੋਸਤੋ, ਤੁਹਾਡਾ ਲੱਖ ਲੱਖ ਸ਼ੁਕਰਾਨ ਕਰਦੇ ਹਾਂ ਜੀ।
ਹੂੰ।
ਸਭ ਤੋਂ ਜਬ ਸਭ ਤੋਂ ਵੱਧ ਸ਼ੁਕਰਾਨਾ ਸਾਡੇ ਸੱਚੇ ਪਿਤਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ, ਗੁਰੂ ਨਾਨਕ ਪਾਤਸ਼ਾਹ ਜੀ ਦਾ, ਬਾਬਾ ਹਨੂਮਾਨ ਸਿੰਘ ਜੀ ਦਾ, ਤੇ ਇਬਾਦਤ ਜਿਹੜੀ ਸਾਡੇ ਕਰਮਾਂ 'ਚ ਲਿਖੀ ਤੇ
ਹੂੰ। ਔਰ ਤੁਸੀਂ ਸਾਰੇ ਸਬਸਕ੍ਰਾਈਬਰ ਮੇਰੇ ਵੀਰ ਭੈਣ ਭਰਾ ਜਿਹੜੇ ਤੁਸੀਂ ਸਾਨੂੰ ਇੰਨੀਆਂ ਜ਼ਿਆਦਾ ਦੁਆਵਾਂ ਦਿੰਦੇ ਹੋ, ਔਰ ਉਹਨੀਆਂ ਦੁਆਵਾਂ ਦੇ ਵਿੱਚ ਮਹਾਰਾਜ ਨੇ ਸਾਨੂੰ ਹੋਰ ਭਾਗ ਲਾਏ ਨੇ ਤੁਹਾਡੀਆਂ ਦੁਆਵਾਂ ਦੇ ਨਾਲ, ਹਨਾ।
ਦੁਆਵਾਂ ਦਿੰਦੇ ਹੋ। ਬਿਲਕੁਲ ਬਿਲਕੁਲ।
ਤੇ ਤਾਂ ਸਾਰਿਆਂ ਦੀ ਮਿਹਰ ਸਦਕਾ ਮਹਾਰਾਜ ਨੇ ਅੱਜ ਸਾਨੂੰ ਇੱਕ ਨਵਾਂ ਹਮ ਸਫਰ ਸਾਡੇ ਨਾਲ ਜੋੜਿਆ ਵਾ ਸਾਡੇ, ਹਨਾ।
ਜਾੜਿਆ ਉਹ ਮੈਂ ਤੁਹਾਨੂੰ ਇਹ ਕਹਿ ਦਿੰਦਾ, ਉਹ ਇੱਕ ਰਿਵਾਜ ਜਿਹਾ ਨਹੀਂ ਆਇਆ ਹੋਇਆ ਵੀ this is a new toy, ਬੜੇ ਇੱਕ ਟੋਏ ਲਿਖ ਦਿੰਦੇ ਨੇ।
ਹਾਂ। ਹੂੰ।
ਐਡੀ ਮਿਹਨਤ ਨਾਲ ਲਿੱਤੀ ਚੀਜ਼ ਨੂੰ ਇੱਕ ਖਿਡੌਣਾ ਦੱਸੀ ਜਾਂਦੇ ਨੇ। ਇਹ ਖਿਡੌਣਾ ਨਹੀਂਗਾ, ਸਾਡਾ ਹਮਸਫਰ ਹੈ, ਸਾਡਾ ਸਾਥੀ ਹੈ, ਸਾਡਾ ਪਰਿਵਾਰ ਦਾ ਸਦੱਸਿਆ ਹੈ, ਸਾਡੇ ਲਈ ਬਹੁਤ ਕੁਛ ਹੈ।
ਸਹੀ ਸਾਥੀ ਆ, ਸਹੀ ਗੱਲ ਆ। ਹੂੰ। ਹੂੰ।
ਤੇ ਚਲੋ ਐਨੀਵੇਜ਼ ਮਿਲਦੇ ਹਾਂ ਦੋਸਤੋ ਤੁਹਾਨੂੰ ਕੱਲ ਇੱਕ ਨਵੇਂ ਵਲੋਗ ਨਾਲ, ਨਵੀਆਂ ਸ਼ੁਰੂਆਤਾਂ ਦੇ ਨਾਲ। ਦਿਓ ਸਾਨੂੰ ਇਜਾਜ਼ਤ, ਬਾਏ ਬਾਏ।
Bye bye.